ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪੂਰੀ ਮਨੁੱਖਤਾ ਦਾ ਇੱਕ ਅਜਿਹਾ ਅਧਿਆਤਮਕ ਕੇਂਦਰ ਜਿੱਥੇ ਕੋਈ ਵੀ ਆ ਸਕਦਾ ਹੈ, ਬਿਨਾਂ ਕਿਸੇ ਜਾਤ ਤੋਂ, ਬਿਨਾਂ ਕਿਸੇ ਧਰਮ ਤੋਂ, ਬਿਨਾਂ ਕਿਸੇ ਨਸਲੀ ਵਿਤਕਰੇ ਜਾਂ ਫਿਰ ਭੇਦਭਾਵ ਤੋਂ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਵਿਸ਼ੇਸ਼ਤਾ ਇਹ ਹੈ ਕਿ ਜਦੋਂ ਵੀ ਇਹ ਅਲਫਾਜ਼ ਸਾਡੇ ਜ਼ਿਹਨ ਦੇ ਵਿੱਚ ਆਉਂਦੇ ਨੇ ਜਾਂ ਫਿਰ ਸਾਡੀ ਰਸਨਾ ਦੇ ਉੱਪਰ ਆਉਂਦੇ ਨੇ ਤੇ ਅਸੀਂ ਅਧਿਆਤਮ ਦੇ ਨਾਲ ਭਰ ਜਾਂਦੇ ਹਾਂ, ਆਤਮਿਕ ਖੇੜਾ ਮਹਿਸੂਸ ਕਰਦੇ ਹਾਂ ਤੇ ਹਰਿਮੰਦਰ ਸਾਹਿਬ ਦੇ ਨਾਲ ਜੁੜੀ ਹੋਈ ਹਰੇਕ ਵਸਤੂ, ਹਰੇਕ ਵਿਅਕਤੀ ਸੰਗਤਾਂ ਦੇ ਲਈ ਸਨਮਾਨਯੋਗ ਹੁੰਦਾ ਹੈ। ਤੇ ਸਾਡੇ ਵਿਸ਼ੇਸ਼ ਪ੍ਰੋਗਰਾਮ Anmol Rattan ਦੇ ਵਿੱਚ ਅਜਿਹੇ ਵਿਅਕਤੀ ਅਸੀਂ ਆਪ ਜੀ ਦੇ ਰੂਬਰੂ ਕਰਦੇ ਹਾਂ ਜਿਹੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਨਾਲ ਜੁੜੇ ਹੁੰਦੇ ਨੇ, ਯਾਨੀ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ Hazuri Ragi. ਇਸ ਐਪੀਸੋਡ ਦੇ ਵਿੱਚ ਅਸੀਂ ਤੁਹਾਡੇ ਰੂਬਰੂ ਲੈ ਕੇ ਆ ਰਹੇ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ, ਬਹੁਤ ਹੀ ਨਿੱਘੇ ਸੁਭਾਅ ਦੇ ਮਾਲਕ ਅਤੇ ਜਿਨ੍ਹਾਂ ਨੇ ਗੁਰਮਤਿ ਸੰਗੀਤ ਦੇ ਉੱਪਰ ਬਹੁਤ ਮਿਹਨਤ ਕੀਤੀ, ਮੇਰੀ ਮੁਰਾਦ ਭਾਈ ਸਾਹਿਬ Bhai Kirpal Singh Ji Hazuri Ragi ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਭਾਈ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨੇ ਜੀ ਤਕਰੀਬਨ 45 ਸਾਲ ਹਰਿਮੰਦਰ ਸਾਹਿਬ ਕੀਰਤਨ ਦੀ ਸੇਵਾ ਨਿਭਾਈ ਹੈ ਜੀ। ਕੁਝ ਸਮਾਂ ਦਾਸ ਨੇ ਜਦੋਂ ਨਿਯੁਕਤੀ ਹੋਈ ਹਰਿਮੰਦਰ ਸਾਹਿਬ, ਤੇ ਸਭ ਤੋਂ ਪਹਿਲਾਂ ਦਾਸ ਦੀ ਡਿਊਟੀ ਤਰਨਤਾਰਨ ਸਾਹਿਬ ਦਰਬਾਰ ਸਾਹਿਬ ਵਿਖੇ ਲੱਗੀ ਜੀ। ਕੁਝ ਸਮਾਂ ਦਾਸ ਉੱਥੇ ਬਤੌਰ ਸਹਾਇਕ Ragi ਦੇ ਤੌਰ 'ਤੇ ਚੰਗੇ ਕੀਰਤਨੀਆਂ ਦੇ ਨਾਲ ਦਾਸ ਵਿਚਰਿਆ ਜੀ। ਉਸ ਸਮੇਂ ਪ੍ਰਸਿੱਧ ਕੀਰਤਨੀ ਸਨ ਭਾਈ ਸਾਹਿਬ ਭਾਈ ਬਿਸ਼ਨ ਸਿੰਘ ਜੀ Hazuri Ragi, ਭਾਈ ਸਾਹਿਬ ਭਾਈ ਬੂਟਾ ਸਿੰਘ ਜੀ ਤਰਨਤਾਰਨ ਸਾਹਿਬ ਦੇ, ਭਾਈ ਸਾਹਿਬ ਭਾਈ ਅਮਰ ਸਿੰਘ ਜੀ, ਭਾਈ ਸਾਹਿਬ ਭਾਈ ਗੁਰਦੀਪ ਸਿੰਘ ਜੀ। ਇਹਨਾਂ ਜਥਿਆਂ ਦੇ ਨਾਲ ਦਾਸ ਨੂੰ ਤਕਰੀਬਨ ਉੱਥੇ ਬਤੌਰ ਸਹਾਇਕ Ragi ਤੇ ਕੀਰਤਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਜੀ। ਕੁਝ ਸਿੱਖਣ ਦਾ ਵੀ ਨਾਲ ਉੱਥੋਂ ਮੌਕਾ ਮਿਲਿਆ ਜੀ। ਬਹੁਤ ਪੁਰਾਤਨ ਕੀਰਤਨੀ ਨੇ ਸਾਨੂੰ ਉਸ ਸਮੇਂ ਜੋ ਮਰਿਆਦਾ ਸੀ ਹਰਿਮੰਦਰ ਸਾਹਿਬ ਦੀ, ਤਰਨਤਾਰਨ ਸਾਹਿਬ ਦੀ ਵੱਖਰੀ ਇੱਕ ਟਕਸਾਲ ਸੀ ਉੱਥੋਂ ਦੀ। ਉੱਥੇ ਗੁਰਮਤਿ ਸੰਗੀਤ ਵਿਦਿਆਲਿਆ ਵੀ ਹੈ ਤਰਨਤਾਰਨ ਸਾਹਿਬ ਜੀ, ਜਿੱਥੋਂ ਵਿਦਿਆਰਥੀ ਕੀਰਤਨ ਸਿੱਖ ਕੇ ਅੱਗੇ ਬਾਅਦ 'ਚ ਕੀਰਤਨ ਦੀ ਸੇਵਾ ਨਿਭਾਉਂਦੇ ਰਹੇ ਜੀ। ਉਸ ਸਮਾਂ ਕੀਰਤਨ ਦੇ ਨਾਲ ਦਾਸ ਨੂੰ ਕੁਝ ਸਮਾਂ ਪ੍ਰਾਪਤ ਹੋਇਆ। ਉਸ ਤੋਂ ਬਾਅਦ ਦਾਸ ਦੀ ਬਦਲੀ ਹਰਿਮੰਦਰ ਸਾਹਿਬ ਬਤੌਰ ਸਹਾਇਕ Ragi ਦੇ ਤੌਰ 'ਤੇ ਹੋਈ ਅਤੇ ਦਾਸ ਨੇ ਤਕਰੀਬਨ 1973 ਤੋਂ ਲੈ ਕੇ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਮੇਜ ਸਿੰਘ ਜੀ Hazuri Ragi ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਬਤੌਰ ਤਕਰੀਬਨ 6 ਸਾਲ ਦਾ ਸਮਾਂ ਉਹਨਾਂ ਦੇ ਨਾਲ ਦਾਸ ਨੇ ਬਤੌਰ ਸਹਾਇਕ Ragi ਅਤੇ ਕੀਰਤਨ ਦੀ ਡਿਊਟੀ ਨਿਭਾਈ ਜੀ।
ਜੀ ਅੱਛਾ ਭਾਈ ਸਾਹਿਬ, ਇੱਥੇ ਮੈਂ ਇੱਕ ਤੁਹਾਨੂੰ ਸਵਾਲ ਪੁੱਛਣਾ ਚਾਹਾਂਗਾ ਕਿ ਇੱਕ ਤਾਂ ਸਾਡੇ ਜਥੇਦਾਰ Ragi ਸਾਹਿਬ ਹੁੰਦੇ ਨੇ, ਇੱਕ ਸਹਾਇਕ Ragi ਸਾਹਿਬ ਹੁੰਦੇ ਨੇ।
ਹਾਂਜੀ, ਬਿਲਕੁਲ ਜੀ,
ਹਾਲਾਂਕਿ ਦੋਵਾਂ ਦਾ ਕਾਰਜ ਇੱਕੋ ਹੀ ਹੁੰਦਾ ਹੈ, Gurbani ਦੇ ਨਾਲ ਸੰਗਤ ਨੂੰ ਜੋੜਨਾ, ਲੇਕਿਨ ਇਹਦੇ ਵਿੱਚ ਕੁਝ ਹੈਗੇ ਆ, ਅੰਤਰ ਹੈਗਾ ਥੋੜ੍ਹਾ ਜਿਹਾ ਕਿ ਕਿਹਦੀ ਭੂਮਿਕਾ ਜ਼ਿਆਦਾ ਹੁੰਦੀ ਹੈ?
ਬਿਲਕੁਲ ਜੀ। ਭੂਮਿਕਾ ਤਾਂ ਜੀ ਤਕਰੀਬਨ ਜਥੇਦਾਰ ਦੀ ਤਾਂ ਹੁੰਦੀ ਹੈ ਜੀ, ਜਿਹੜੀ ਮੇਨ ਅੱਗੇ ਜਿਹੜੇ ਕੀਰਤਨ ਜਿਹਨੇ ਕਰਨਾ ਜੀ, ਅਤੇ ਸਹਾਇਕ Ragi ਦੀ ਭੂਮਿਕਾ ਬਹੁਤ ਜ਼ਿਆਦਾ ਹੁੰਦੀ ਹੈ ਨਾਲ ਕਿ ਹੈ Ragi ਨੂੰ ਅਸੀਂ ਫੋਲੋ ਕਰਨਾ ਵੀ ਉਹ ਕੀ ਚਾਹੁੰਦਾ, ਕਿਸ ਤਰ੍ਹਾਂ ਦੀ ਉਹ ਸ਼ੈਲੀ 'ਚ ਕੀਰਤਨ ਸ਼ੁਰੂ ਕਰਦਾ, ਉਹਦੇ ਨਾਲ ਲੱਗ ਕੇ ਫਿਰ ਉਸ ਨੂੰ ਅਸੀਂ ਕਵਰ ਕਰਕੇ ਉਹਦੇ ਨਾਲ ਉਹਨੂੰ ਸਾਥ ਦੇਣਾ ਹੁੰਦਾ ਜੀ।
ਹਾਂਜੀ। ਹੂੰ ਹੂੰ ਬਿਲਕੁਲ, ਕਿਆ ਬਾਤ ਹੈ। ਹਾਂਜੀ ਹਾਂਜੀ।
ਅਤੇ Gurbani ਕੰਠ ਹੋਣੀ ਚਾਹੀਦੀ ਹੈ। ਤਕਰੀਬਨ ਜਿਹੜੀ ਸਾਡੀ ਮੁੱਖ ਭੂਮਿਕਾ ਕਿ Gurbani ਦੇ ਸ਼ਬਦ ਯਾਦ ਤਕਰੀਬਨ ਯਾਦ ਹੋਣਾ ਚਾਹੀਦਾ।
ਬਿਲਕੁਲ।
ਅਤੇ ਜੋ ਵੀ ਸ਼ਬਦ ਭਾਈ ਸਾਹਿਬ ਪੜ੍ਹਨ ਜਾਂ ਜਥੇਦਾਰ Ragi ਪੜ੍ਹੇ ਅਤੇ ਉਸ ਦੇ ਨਾਲ ਤਕਰੀਬਨ ਪੂਰਾ ਸਾਥ ਦੇਵੇ।
ਹੂੰ।
ਕੋਈ ਜੇ ਕੋਈ ਨੂੰ ਪ੍ਰੋਬਲਮ ਪੰਕਤੀ ਅੱਗੇ ਪਿੱਛੇ ਹੋ ਵੀ ਜਾਵੇ, ਭੁੱਲ ਵੀ ਜਾਵੇ, ਤਾਂ ਸਹਾਇਕ Ragi ਦਾ ਫਰਜ਼ ਹੁੰਦਾ ਕਿ ਉਸੇ ਵਕਤ ਉਸ ਪੰਕਤੀ ਨੂੰ ਅੱਗੇ ਕੰਟੀਨਿਊ Kirtan ਨੂੰ ਤੋਰੀ ਰੱਖੇ ਜੀ।
ਕਿਆ ਬਾਤ। ਹੂੰ। ਬਿਲਕੁਲ। ਸਹਾਇਕ Ragi ਸਾਹਿਬ ਜਿਹੜੇ ਹੁੰਦੇ ਨੇ, ਕੀ ਉਹ ਇਹ ਪੱਕਾ ਹੁੰਦਾ ਹੈ ਕਿ ਉਹ ਬਾਅਦ ਦੇ ਵਿੱਚ ਜਥੇਦਾਰ Ragi ਸਾਹਿਬ ਬਣਨਗੇ ਜਾਂ ਫਿਰ ਕਈ ਵਾਰੀ ਸਹਾਇਕ Ragi ਸਾਰੀ ਉਮਰ ਉਹਨਾਂ ਦੀ ਸੇਵਾ ਚੱਲਦੀ ਹੈ?
ਨਹੀਂ, ਵੈਸੇ ਤਾਂ ਜੀ ਤਕਰੀਬਨ ਜਿਸ ਤਰ੍ਹਾਂ ਦਾਸ ਨੂੰ ਮੌਕਾ ਮਿਲਿਆ ਜੀ ਸਹਾਇਕ Ragi ਤੋਂ ਬਤੌਰ ਕਾਫੀ ਸਮਾਂ ਚੰਗੇ ਚੰਗੇ Kirtan ਦੇ ਨਾਲ, Kirtan ਕਰਨ ਦੇ ਨਾਲ ਨਾਲ ਭਾਈ ਸਾਹਿਬ ਭਾਈ ਹਰੀ ਸਿੰਘ ਜੀ ਹੁਣਾਂ ਦੇ ਨਾਲ ਡਿਊਟੀ ਕਰਨ ਦਾ ਦਾਸ ਨੂੰ ਮੌਕਾ ਪ੍ਰਾਪਤ ਹੋਇਆ।
ਹੂੰ।
ਸਤਿਕਾਰਯੋਗ ਭਾਈ ਸਾਹਿਬ ਅਮਰੀਕ ਸਿੰਘ ਜੀ ਹਰਿਮੰਦਰ ਸਾਹਿਬ ਦੇ ਬੜੇ ਪੁਰਾਤਨ ਕੀਰਤਨੀਏ ਸਨ ਅਤੇ ਉਹਨਾਂ ਦੇ ਨਾਲ ਵੀ ਦਾਸ ਨੂੰ ਸਹਾਇਕ ਤੌਰ 'ਤੇ ਡਿਊਟੀ ਕਰਨ ਦਾ ਸੁਭਾਗ ਪ੍ਰਾਪਤ ਹੋਇਆ।
ਬਿਲਕੁਲ
ਉਸ ਸਮੇਂ ਦੇ ਵਿੱਚ ਸਹਾਇਕ Ragi ਬਹੁਤ ਘੱਟ ਹੁੰਦੇ ਸੀਗੇ, ਤਕਰੀਬਨ ਬਾਹਰੋਂ ਲੈ ਕੇ ਜਥੇ ਵੀ ਹਰਿਮੰਦਰ ਸਾਹਿਬ ਦੇ ਵਿੱਚ ਤਕਰੀਬਨ 7 ਜਥੇ ਹੁੰਦੇ ਸੀ ਉਸ ਵੇਲੇ ਸਾਡੇ ਵੇਲੇ, ਅਤੇ ਤਰਨਤਾਰਨ ਸਾਹਿਬ 5 ਜਥੇ ਹੁੰਦੇ ਸੀ ਜੀ ਉਸ ਵੇਲੇ।
ਜੀ। ਹੂੰ। ਹੂੰ।
ਅਤੇ ਉਹ ਫਿਰ ਜਥਿਆਂ ਦੇ ਵਿੱਚੋਂ ਇੱਕ ਤਕਰੀਬਨ ਇੱਕ ਦੂਸਰੇ ਨਾਲ ਡਿਊਟੀ ਬਤੌਰ ਸਹਾਇਕ Ragi ਸਾਨੂੰ ਕਰਨੀ ਪੈਂਦੀ ਸੀ ਜੀ।
ਜੀ।
ਅਤੇ ਉਹ ਜੇ Kirtan ਕਰਨਾ, ਉਹਦੇ ਨਾਲ ਸਾਨੂੰ ਐਕਸਪੀਰੀਅੰਸ ਵੀ ਵੱਧਦਾ ਸੀ ਸਾਡਾ ਜੀ, ਅਤੇ ਨਾਲ ਸਾਨੂੰ ਸਿੱਖਣ ਦਾ ਮੌਕਾ ਹੀ ਮਿਲਦਾ ਸੀਗਾ।
ਹੂੰ। ਸੋ ਭਾਈ ਸਾਹਿਬ, ਗੱਲਬਾਤ ਅਸੀਂ ਇਸ ਤਰ੍ਹਾਂ ਨਿਰੰਤਰ ਜਾਰੀ ਰੱਖਾਂਗੇ। ਮੈਂ ਚਾਹਾਂਗਾ ਸੰਗਤਾਂ ਦੇ ਨਾਲ ਇੱਕ ਸ਼ਬਦ ਦੀ ਸਾਂਝ ਤੁਸੀਂ ਜ਼ਰੂਰ ਪਾਓ।
ਜ਼ਰੂਰ ਜੀ। ਬੋਲੋ ਸਚ ਨਾਮ ਕਰਤਾਰ, ਬੋਲੋ ਸਚ ਨਾਮ ਕਰਤਾਰ, ਪੁੰਨ ਬਹੁੜ ਨ ਆਵਣ ਵਾਰ, ਪੁੰਨ ਬਹੁੜ ਨ ਆਵਣ ਵਾਰ। ਬੋਲੋ ਸਚ ਨਾਮ ਕਰਤਾਰ, ਬੋਲੋ ਸਚ ਨਾਮ ਕਰਤਾਰ।
ਅੱਛਾ ਭਾਈ ਸਾਹਿਬ, ਜਦੋਂ ਮੈਂ ਤੁਹਾਡੇ ਬਾਰੇ ਪੜ੍ਹ ਰਿਹਾ ਸਾਂ ਜਾਂ ਫਿਰ ਜਾਣਕਾਰੀ ਇਕੱਤਰ ਕਰ ਰਿਹਾ ਸਾਂ ਤੇ ਇਸ ਗੱਲ ਦਾ ਵੀ ਪਤਾ ਲੱਗਾ ਕਿ ਜਿਹੜੀ ਦੁਨਿਆਵੀ ਪੜ੍ਹਾਈ ਹੈ ਉਹ ਕਿਸੇ ਕਾਰਨ ਕਰਕੇ ਤੁਹਾਡੀ ਜਿਹੜੀ ਸੀ ਉਹ ਛੁੱਟ ਗਈ ਸੀ ਜਾਂ ਫਿਰ ਰਹਿ ਗਈ ਸੀ, ਲੇਕਿਨ ਗੁਰੂ ਰਾਮਦਾਸ ਨੇ ਇੰਨੀ ਬਖਸ਼ਿਸ਼ ਕੀਤੀ ਹੈ ਕਿ ਦੁਨਿਆਵੀ ਪਦਾਰਥਾਂ ਦੇ ਨਾਲ ਵੀ ਤੁਹਾਡੀ ਝੋਲੀ ਭਰੀ ਹੈ ਔਰ ਹਰੇਕ ਪ੍ਰਕਾਰ ਦੀ ਦੌਲਤ ਤੇ ਸ਼ੋਹਰਤ ਵੀ ਤੁਹਾਨੂੰ ਬਖਸ਼ੀ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਖਸ਼ੀ
ਹਾਲਾਂਕਿ ਗੁਰਮਤਿ ਦੇ ਵਿੱਚ ਇਹ ਚੀਜ਼ਾਂ ਦੀ ਕੋਈ ਬਹੁਤਾ ਮਹੱਤਵ ਨਹੀਂ ਹੁੰਦਾ, ਬੰਦਾ ਅੰਦਰ ਦੇ ਜ਼ਿਆਦਾ ਅਮੀਰੀ ਹੋਣੀ ਚਾਹੀਦੀ ਹੈ, ਅਧਿਆਤਮ ਦੇ ਨਾਲ ਭਰਪੂਰ ਹੋਣਾ ਚਾਹੀਦਾ।
ਬਿਲਕੁਲ ਜੀ, ਬਿਲਕੁਲ ਜੀ।
ਲੇਕਿਨ ਇਸ ਗੱਲ ਨੂੰ ਤੁਸੀਂ ਕਿਵੇਂ ਵੇਖਦੇ ਹੋ ਕਿ ਗੁਰੂ ਰਾਮਦਾਸ ਦਾ ਘਰ ਇੰਨੀਆਂ ਵਡਿਆਈਆਂ ਦੇਣ ਵਾਲਾ?
ਸਕੂਲ ਦੀ ਪੜ੍ਹਾਈ ਵੀਰ ਜੀ ਸਾਡੇ ਘਰ ਦੇ ਆਰਥਿਕ ਜਿਹੜੀ ਸੀ ਦਸ਼ਾ ਸੀ ਜਿਹੜੀ ਸੀ ਬਹੁਤ ਮਾੜੀ ਸੀ, ਉਸ ਕਰਕੇ ਮੈਂ ਅੱਗੇ ਸਕੂਲ ਦੀ ਪੜ੍ਹਾਈ ਨਹੀਂ ਕਰ ਸਕਿਆ। ਅਤੇ ਇਹ ਉਸ ਵਕਤ ਦਾਸ ਇੱਥੋਂ ਅੰਮ੍ਰਿਤਸਰ ਸਾਹਿਬ ਤੋਂ, ਜਨਮ ਮੇਰਾ ਅੰਮ੍ਰਿਤਸਰ ਸਾਹਿਬ ਦਾ ਹੀ ਹੈ, ਅਤੇ ਕੁਝ ਕਾਰਨਾਂ ਕਰਕੇ ਘਰ ਦੀ ਸਾਡੀ ਦੀ ਆਰਥਿਕ ਕਮਜ਼ੋਰੀ ਹੋਣ ਕਰਕੇ ਅਸੀਂ ਇੱਥੋਂ ਅੰਮ੍ਰਿਤਸਰ ਸਾਹਿਬ ਤੋਂ ਪਟਿਆਲੇ ਪਰਿਵਾਰ ਸਾਡੇ ਪਿਤਾ ਜੀ, ਮਾਤਾ ਪਿਤਾ ਜੀ ਉੱਥੇ ਮੂਵ ਹੋ ਗਏ ਜੀ।
ਅੱਛਾ, ਸ਼ੁਰੂਆਤ ਕਹਿੰਦੇ ਉਹ ਇਸ ਤਰ੍ਹਾਂ ਵੀ ਹੁੰਦੀ ਸੀ ਕਿ ਜਦੋਂ ਕਿਸੇ ਨੂੰ ਆਪਣੇ ਜਥੇ ਵਿੱਚ ਸ਼ਾਮਲ ਕਰਦੇ ਸਨ ਤੇ ਉਹ ਪੰਜ ਗ੍ਰੰਥੀ ਦੀ ਸੰਥਿਆ ਜ਼ਰੂਰੀ ਸੀ।
ਜ਼ਰੂਰੀ ਸੀ ਉਸ ਵਕਤ। ਅਖੰਡ ਪਾਠ ਸਾਹਿਬ ਦੀ ਤੁਸੀਂ ਸੰਥਿਆ ਲੈਣੀ ਹੈ, ਸਭ ਤੋਂ ਪਹਿਲਾਂ ਪੰਜ ਗ੍ਰੰਥੀ ਦੀ ਪੜ੍ਹਾਈ ਕਰਾਈ ਜਾਂਦੀ ਸੀ ਜੀ।
ਅੱਛਾ ਜੀ।
ਅਤੇ ਦਾਸ ਨੇ ਉਸ ਪੰਜ ਗ੍ਰੰਥੀ ਦੀ ਸੇਵਾ ਸੰਥਿਆ ਪ੍ਰਾਪਤ ਕੀਤੀ।
ਅੱਛਾ, ਸਾਨੂੰ ਤੇ ਪਤਾ ਪੰਜ ਗ੍ਰੰਥੀ ਕੀ ਹੈ, ਕਈ ਵਾਰੀ ਸਾਡੇ ਸਰੋਤਿਆਂ ਨੂੰ ਨਹੀਂ ਪਤਾ ਹੁੰਦਾ ਕਿ ਪੰਜ ਗ੍ਰੰਥੀ ਕੀ ਹੈ ਜਾਂ ਕਿਸ ਗ੍ਰੰਥ ਦਾ ਨਾਮ ਹੈ।
ਹਾਂਜੀ ਹਾਂਜੀ
ਤੁਸੀਂ ਥੋੜ੍ਹਾ ਜਿਹਾ ਦੱਸ ਦਿਓ ਪੰਜ ਗ੍ਰੰਥੀ ਬਾਰੇ।
ਹਾਂਜੀ। ਪੰਜ ਗ੍ਰੰਥੀ ਦੇ ਵਿੱਚ ਜੀ ਸ਼ੁਰੂਆਤ ਵਿੱਚ ਸਭ ਤੋਂ ਪਹਿਲੇ ਜਪਜੀ ਸਾਹਿਬ ਦਾ ਹੈਗਾ ਜੀ, ਉਸ ਦੇ ਵਿੱਚ ਸੁਖਮਨੀ ਸਾਹਿਬ ਆ ਜਾਂਦੀ ਹੈ, ਹੋਰ ਬਾਣੀਆਂ ਸਿੱਧ ਗੋਸ਼ਟ ਵਗੈਰਾ, ਇਸ ਤਰ੍ਹਾਂ ਦੇ ਸਾਰੀਆਂ ਬਾਣੀਆਂ ਦਾ ਨਿਤਨੇਮ ਦੀਆਂ ਬਾਣੀਆਂ ਨੇ ਸਾਰੀਆਂ ਜੀ।
ਹੂੰ ਹੂੰ ਨਿਤਨੇਮ ਦੀਆਂ ਬਾਣੀਆਂ, ਸ਼ੁਰੂਆਤ ਬੇਸ ਇੱਥੋਂ ਹੁੰਦੀ ਸੀ।
ਸ਼ੁਰੂਆਤ ਬੇਸ਼ੱਕ ਉੱਥੋਂ ਸ਼ੁਰੂ ਹੁੰਦਾ ਜੀ ਪਹਿਲਾਂ। ਅਤੇ ਉਸ ਤੋਂ ਬਾਅਦ ਜਾ ਕੇ ਫਿਰ ਪਟਿਆਲੇ ਆ ਗਏ ਜੀ, ਘਰ ਦੀ ਦਸ਼ਾ ਬਹੁਤ ਮਾੜੀ ਹੋਣ ਕਰਕੇ।
ਹੂੰ
ਅਤੇ ਸਾਡੇ ਸਰਕਾਰ ਜੋ ਬਾਬਾ ਜੀ ਕੋਲ ਮੈਂ ਸਿੱਖਦਾ ਸੀਗਾ, ਉਹਨਾਂ ਨੇ ਬਕਾਇਦਾ ਕੀਰਤਨ ਦੀ ਮੈਨੂੰ ਸੰਥਿਆ ਕਰਾਈ, Gurbani ਕੰਠ ਕਰਾਈ, ਆਸਾ ਦੀ ਵਾਰ ਦਾਸ ਇਹਨਾਂ ਕੋਲ ਕੰਠ ਕੀਤੀ, ਨਿਤਨੇਮ ਸਾਰਾ ਕੰਠ ਉਹਨਾਂ ਨੇ ਕਰਾਇਆ ਮੈਨੂੰ ਜੀ।
ਹੂੰ
ਅਤੇ ਮੇਰੇ ਮਨ 'ਚ ਚਾਅ ਹੁੰਦਾ ਸੀ ਕਿ ਮੈਂ ਵੀ ਇਹਨਾਂ ਦੇ ਨਾਲ ਕਿਤੇ ਬਹਿ ਕੇ ਮੈਨੂੰ ਵੀ ਕੀਰਤਨ।
ਕਿੰਨੀ ਉਮਰ ਸੀ ਤੁਹਾਡੀ ਉਦੋਂ ਲਗਭਗ?
ਉਸ ਵਕਤ ਜੀ ਦਾਸ ਦਾ ਜਨਮ ਤਾਂ 1953 ਦਾ ਜੀ ਮੇਰਾ ਜੀ, ਅਤੇ ਚਲੋ ਵੀ 12-13 ਕੁ ਸਾਲ ਦੀ ਸ਼ਾਇਦ ਉਮਰ ਮੇਰੀ ਹੋਏਗੀ ਉਸ 14 ਸਾਲ ਦੀ, 14 ਸਾਲ ਦੀ।
ਹੂੰ ਉਮਰ ਸੀ। ਤੇ ਉਦੋਂ ਇਹ ਸਾਰਾ ਕੁਝ ਤੁਸੀਂ ਗੁਰੂ ਘਰ ਵੇਖਦੇ ਸੀ ਜਾਂ ਗੁਰੂ ਘਰ ਦੇ ਨਾਲ ਜੁੜੇ ਹੋਏ ਸੀ?
ਹਾਂਜੀ, ਬਿਲਕੁਲ ਜੀ।
ਜੀ।
ਅਤੇ ਉਹ ਸਾਡੇ ਜੀ ਇਹ ਗੁਰਮਤਿ ਦੀ ਜਿਹੜੀ ਸਾਡੇ ਪਰਿਵਾਰ ਦੀ ਸ਼ੁਰੂ ਤੋਂ ਸੀਗੇ, ਸਾਡੇ ਸਤਿਕਾਰਯੋਗ ਦਾਦਾ ਜੀ ਸਾਹਿਬ ਹੀਰਾ ਸਿੰਘ ਜੀ, ਜਦੋਂ ਦਾਸ ਅੰਮ੍ਰਿਤਸਰ ਸੀ ਦੇ ਛੋਟੇ ਹੁੰਦੇ ਆ, ਉਹ ਰੋਜ਼ ਅੰਮ੍ਰਿਤ ਵੇਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤਕਰੀਬਨ ਜਾਂਦੇ ਸੀਗੇ, ਸਾਡੇ ਬਜ਼ੁਰਗ ਵੀ ਜਾਂਦੇ ਸੀਗੇ ਅਤੇ ਦਾਸ ਵੀ ਉਦੋਂ ਉਹਨਾਂ ਦੇ ਨਾਲ ਹੀ ਚਲੇ ਜਾਂਦਾ ਸੀ ਜੀ।
ਹੂੰ ਬਿਲਕੁਲ ਸਾਧ ਸੰਗਤ ਜੀ, ਇੱਥੇ ਇੱਕ ਗੱਲ ਬਹੁਤ ਹੀ ਜ਼ਿਕਰਯੋਗ ਹੈ ਔਰ ਮੈਂ ਤੁਹਾਡੇ ਨਾਲ ਸਾਂਝੀ ਵੀ ਕਰਨੀ ਚਾਹੁੰਦਾ। ਮੈਂ ਹੁਣ ਤੱਕ ਵੀ ਜਿੰਨੇ ਸਤਿਕਾਰਯੋਗ Ragi ਸਾਹਿਬਾਨ ਦੇ ਨਾਲ ਗੱਲਬਾਤ ਕੀਤੀ ਹੈ, ਕਦੀ ਵੀ ਇਹਨਾਂ ਨੇ ਆਪਣਾ ਪਿਛੋਕੜ ਲੁਕਾਇਆ ਨਹੀਂ। ਉਹ ਸਗੋਂ ਮਾਣ ਦੇ ਨਾਲ ਸੰਗਤ ਨੂੰ ਕਈ ਵਾਰ ਦੱਸਦੇ ਨੇ ਕਿ ਗੁਰੂ ਰਾਮਦਾਸ ਨੇ ਕਿਵੇਂ ਸਾਡੀਆਂ ਝੋਲੀਆਂ ਭਰੀਆਂ। ਜਦੋਂ ਗੁਰੂ ਰਾਮਦਾਸ ਜੀ ਦੇ ਚਰਨੀ ਲੱਗ ਜਾਈਦਾ ਤੇ ਫਿਰ ਗੁਰੂ ਰਾਮਦਾਸ ਕਿਸੇ ਪ੍ਰਕਾਰ ਦੀ ਕੋਈ ਵੀ ਤੋਟ ਜਿਹੜੀ ਹੈ ਉਹ ਨਹੀਂ ਆਉਣ ਦਿੰਦਾ। ਔਰ ਭਾਈ ਸਾਹਿਬ ਜੀ ਦੇ ਜੀਵਨ ਤੋਂ ਇੱਕ ਗੱਲ ਹੋਰ ਸਾਡੇ ਸਾਹਮਣੇ ਆਉਂਦੀ ਹੈ ਕਿ ਜਦੋਂ ਅਸੀਂ ਗੁਰੂ ਘਰ ਦੇ ਨਾਲ ਜੁੜੇ ਰਹਿੰਦੇ ਹਾਂ, ਰੋਜ਼ਾਨਾ ਗੁਰੂ ਘਰ ਜਾਂਦੇ ਹਾਂ, ਤੇ ਉੱਥੋਂ ਦਾ ਮਾਹੌਲ ਜਿਹੜਾ ਹੁੰਦਾ, ਅਧਿਆਤਮਿਕ ਮਾਹੌਲ ਹੁੰਦਾ, ਉਹ ਸਾਡੇ ਸਰੀਰ ਦੇ ਉੱਪਰ, ਸਾਡੀ ਰੂਹ ਦੇ ਉੱਪਰ ਕੋਈ ਨਾ ਕੋਈ ਪ੍ਰਭਾਵ ਜ਼ਰੂਰ ਪਾਉਂਦਾ। ਔਰ ਉਸੇ ਪ੍ਰਭਾਵ ਸਦਕਾ ਤੁਸੀਂ ਦੇਖ ਸਕਦੇ ਹੋ ਕਿ ਗੁਰੂ ਰਾਮਦਾਸ ਜੀ ਨੇ ਲਗਭਗ 42 ਸਾਲ ਲਗਾਤਾਰ ਭਾਈ ਸਾਹਿਬ ਜੀ ਹੋਰਾਂ ਕੋਲੋਂ ਸੇਵਾ ਲਈ ਕੀਰਤਨ ਦੀ। ਸੋ ਭਾਈ ਸਾਹਿਬ, ਫਿਰ ਉਸ ਤੋਂ ਬਾਅਦ ਉਸਤਾਦ ਕਿਹਨਾਂ ਨੂੰ ਧਾਰਿਆ ਤੁਸੀਂ?
ਉਸਤਾਦ ਜੀ ਸ਼ੁਰੂ ਤੋਂ ਸਾਡੇ ਬਾਬਾ ਜੀ ਸੀਗੇ, ਜਿਨ੍ਹਾਂ ਦਾ ਮੈਂ ਤੁਹਾਨੂੰ ਜ਼ਿਕਰ ਕੀਤਾ ਜੀ। ਉਹਨਾਂ ਨੇ Gurbani ਦਾਸ ਨੂੰ ਕੰਠ ਕਰਾਈ ਹੈ ਅਤੇ ਉਹੀ ਜ਼ਰੀਆ ਮੇਰਾ ਬਣੇ। ਉਸ ਵਕਤ ਸਾਡੇ ਪ੍ਰਧਾਨ ਸਾਹਿਬ ਸੀਗੇ 1973 ਦੇ ਵਿੱਚ ਸਤਿਕਾਰਯੋਗ ਸਤਿਗੁਰੂ ਗੁਰਚਰਨ ਸਿੰਘ ਜੀ ਟੌਹੜਾ ਸਾਹਿਬ।
ਜੀ।
ਪਟਿਆਲੇ ਰਹਿਣ ਕਰਕੇ ਉਹਨਾਂ ਦੇ ਨਾਲ ਦਾਸ ਦੀ ਥੋੜ੍ਹੀ ਵਾਕਫੀ ਸੀਗੀ। ਉਹਨਾਂ ਦੇ ਪਿੰਡ ਵੀ ਕਈ ਵਾਰੀ ਭਾਈ ਸਾਹਿਬ ਬਖਸ਼ੀਸ਼ ਉਹਨਾਂ ਦੇ ਨਾਲ, ਭਾਈ ਬਲਦੀਪ ਸਿੰਘ ਉਹਨਾਂ ਦੇ ਨਾਲ ਕੀਰਤਨ ਕਰਨ ਜਾਣ ਦਾ ਮੌਕਾ ਮਿਲਦਾ ਸੀ ਜੀ।
ਹੂੰ
ਅਤੇ ਦਾਸ 1971 ਦੇ ਵਿੱਚ ਅੰਮ੍ਰਿਤਸਰ ਸਾਹਿਬ ਇੱਥੇ ਆ ਗਿਆ ਸੀ ਜੀ। ਘਰ ਦੀ ਹਾਲਤ ਸਾਡੀ ਮਹਾਰਾਜ ਦੀ ਬਹੁਤ ਖਰਾਬ ਸੀ ਜੀ।
ਹੂੰ ਹੂੰ ਹੂੰ
ਅਤੇ ਇਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਹੋਈ ਅਤੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਗੁਰੂ ਸਾਹਿਬ ਤੋਂ ਸਾਨੂੰ ਦਾਤ ਮਿਲੀ ਹੈ ਜੀ। ਮੈਨੂੰ ਉੱਥੇ ਸਿੱਖਣ ਦਾ ਮੌਕਾ ਮਿਲਿਆ, ਚੰਗੇ ਚੰਗੇ ਕੀਰਤਨੀਏ ਸੁਣਨ ਦਾ ਵੀ ਸੁਭਾਗ ਪ੍ਰਾਪਤ ਹੋਇਆ।
ਹੂੰ
ਉਸ ਸਮੇਂ Bhai Kirpal Singh Ji ਉੱਥੇ ਕੀਰਤਨ ਕਰਦੇ ਸੀਗੇ, ਭਾਈ ਪਿਆਰਾ ਸਿੰਘ ਦੇ ਛੋਟੇ ਭਰਾ ਸੀ ਜੀ ਉੱਥੇ।
ਜੀ।
ਉਹਨਾਂ ਦੇ ਨਾਲ ਡਿਊਟੀ ਕਰਨ ਦਾ ਦਾਸ ਨੂੰ ਬੜਾ ਮੌਕਾ ਮਿਲਿਆ ਜੀ।
ਮੈਂ ਚਾਹਾਂਗਾ ਸੰਗਤਾਂ ਦੇ ਨਾਲ ਇੱਕ ਸ਼ਬਦ ਦੀ ਸਾਂਝ ਤੁਸੀਂ ਜ਼ਰੂਰ ਪਾਓ।
ਜ਼ਰੂਰ ਜੀ।
ਚੰਦਨ ਕਾ ਵੀਰਵਾ ਭਲਾ, ਬੇੜਿਓ ਟਾਕ ਪਲਾਸ, ਬੇੜਿਓ ਟਾਕ ਪਲਾਸ, ਕਬੀਰ ਚੰਦਨ ਕਾ ਵੀਰਵਾ ਭਲਾ, ਚੰਦਨ ਕਾ ਵੀਰਵਾ ਭਲਾ।
ਭਾਈ ਸਾਹਿਬ, ਤੁਸੀਂ ਥੋੜਾ ਸਮਾਂ ਫਿਰ ਜਥਾ ਜਿਹੜਾ ਸੀਗਾ ਸੰਤ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੇ ਨਾਲ ਵੀ ਰਹੇ ਫਿਰ ਤੁਸੀਂ?
ਹਾਂਜੀ, ਉਹ ਥੋੜ੍ਹਾ ਸਮਾਂ ਦਾਸ ਨੂੰ ਉਸ ਵਕਤ ਮੌਕਾ ਮਿਲਿਆ ਉਹਨਾਂ ਦੇ ਨਾਲ ਵਿਚਰਨ ਦਾ ਵਿੱਚ ਜੀ, ਅਤੇ ਕਾਫੀ ਗੱਲਾਂ ਦਾ ਸਾਨੂੰ ਗੁਰਮਤਿ ਦਾ, ਉਮਰ ਤਾਂ ਛੋਟੀ ਸੀ ਦਾਸ ਦੀ, ਪਰ ਇੰਨੀ ਸਮਝ ਨਹੀਂ ਸੀ ਹੈਗੀ, ਪਰ ਫਿਰ ਵੀ ਸਾਨੂੰ ਸਿੱਖਣ ਨੂੰ ਕਾਫੀ ਅੰਮ੍ਰਿਤ ਵੇਲੇ ਕਿ ਇਸ਼ਨਾਨ ਪਾਣੀ ਕਰਨਾ, ਅੰਮ੍ਰਿਤ ਵੇਲੇ ਸਾਰੇ ਜਥੇ ਨੇ ਉੱਠ ਕੇ ਜੀ, ਉਸ ਤੋਂ ਬਾਅਦ ਨਿਤਨੇਮ ਕਰਾਉਣਾ ਜੀ ਉਹਨਾਂ ਨੇ, ਫਿਰ ਸੰਥਿਆ ਕਰਾਉਣੀ ਜੀ, ਕਲਾਸਾਂ ਚੱਲਦੀਆਂ ਸੀਗੀਆਂ, ਫਿਰ ਕੁਛ ਸਮਾਂ ਆਰਾਮ ਕਰਨਾ, ਫਿਰ ਕਿਤੇ ਹੋਰ ਘਰਾਂ ਦੇ ਵਿੱਚ ਸੰਗਤ ਸਾਰੀ ਨਾਲ ਪ੍ਰਸ਼ਾਦਾ ਛਕਣ ਵਾਸਤੇ ਸਾਰੇ ਜਥੇ ਜਾਂਦੇ ਸੀ ਜੀ।
ਹੂੰ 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 ਹੂੰ।
ਇਸ ਤਰ੍ਹਾਂ ਜਾਣ ਦਾ ਮੌਕਾ ਮਿਲੇ, ਕਿਸ ਤਰ੍ਹਾਂ ਬੈਠਣਾ, ਕਿਸ ਤਰ੍ਹਾਂ ਵੀ ਸਾਰੇ
ਅੱਛਾ ਭਾਈ ਸਾਹਿਬ, ਅੱਜ ਦੇ ਸਮੇਂ 'ਚ ਕਈ ਵਾਰੀ ਇਦਾਂ ਹੁੰਦਾ ਕਿ ਜਿਹੜੀਆਂ ਸਾਡੀਆਂ ਮਹਾਨ ਸੰਸਥਾਵਾਂ ਨੇ, ਜਿਨ੍ਹਾਂ ਤੋਂ ਗੁਰਸਿੱਖੀ ਦੀ ਘਾੜਤ ਹੁੰਦੀ ਹੈ ਜਾਂ ਫਿਰ ਗੁਰਸਿੱਖੀ ਦੇ ਪ੍ਰਚਾਰ ਪ੍ਰਸਾਰ ਨੂੰ ਜਿਹੜੀਆਂ ਸਮਰਪਿਤ ਹੁੰਦੀਆਂ, ਉਹਨਾਂ ਦੇ ਕਿੰਤੂ ਪਰੰਤੂ ਬਹੁਤ ਕਈ ਵਾਰੀ ਕੀਤਾ ਜਾਂਦਾ। ਲੇਕਿਨ ਤੁਸੀਂ ਉਹਨਾਂ ਸੰਸਥਾਵਾਂ ਦੇ ਵਿੱਚ ਵੀ ਰਹੇ ਹੋ, ਕਿਵੇਂ ਇੱਕ ਗੁਰਸਿੱਖ ਦੀ ਘਾੜਤ ਹੁੰਦੀ ਸੀ, ਕਿਹੋ ਜਿਹਾ ਉੱਥੇ ਮਾਹੌਲ ਹੁੰਦਾ ਸੀ, ਕਿਹੋ ਜਿਹਾ ਉੱਥੇ ਅਭਿਆਸ ਕਰਵਾਇਆ ਜਾਂਦਾ ਸੀ?
ਕਿੰਤੂ ਪਰੰਤੂ ਜਿੰਨਾ ਕਰਨਾ ਉਹ ਤਾਂ ਕਰੀ ਜਾਣਾ ਜੀ ਉਹਨਾਂ ਨੇ ਤਾਂ।
ਹਾਂ
ਹਾਂਜੀ, ਕੁਛ ਵੀ ਕੋਈ ਕੀ ਕਹਿ ਸਕਦਾ ਜੀ, ਪਰ ਕੋਈ ਘਾਟ ਕਿਸੇ ਕਿਸਮ ਦੀ ਕੋਈ ਹੈਗੀ।
ਜੀ। ਹੂੰ
ਵਿਦਿਆਰਥੀ ਸਾਡਾ ਜਿਹੜੇ ਉਸ ਸਮੇਂ ਦੇ ਸੀਗੇ ਥੋੜ੍ਹੇ ਬਹੁਤ ਜਿਹੜੇ ਸੀ, ਹੁਣ ਤੱਕ ਕਾਫੀ ਸਮਾਂ ਹੋ ਗਿਆ, 50 ਸਾਲ ਤੋਂ ਉੱਪਰ ਸਮਾਂ ਹੋ ਗਿਆ ਜੀ, ਹੁਣ ਤੱਕ ਕਿਸੇ ਦੇ ਨਾਮ ਹੀ ਦਾਸ ਨੂੰ ਯਾਦ ਨਹੀਂ ਹੈਗੇ।
ਹੂੰ
ਪਰ ਕੋਈ ਐਸੀ ਗੱਲ ਉਦੋਂ ਕੋਈ ਨਹੀਂ ਸੀ ਹੁੰਦੀ, ਸਾਰੀ ਗੁਰਮਤਿ ਦੀ ਗੱਲ ਹੀ ਹੁੰਦੀ ਸੀ ਜੀ, ਕੋਈ ਸਿਆਸਤ ਦੀ ਗੱਲ, ਕੋਈ ਪੋਲੀਟੀਕਲ, ਕਿਸੇ ਦਾ ਕੋਈ ਦਖਲ ਅੰਦਾਜ਼ੀ ਨਹੀਂ ਸੀ ਹੁੰਦਾ, ਅਤੇ ਨਿਰੋਲ ਪੜ੍ਹਾਈ ਦਾ ਹੁੰਦਾ।
ਬਿਲਕੁਲ। ਹੂੰ ਹੂੰ
ਸੰਤ ਕਰਤਾਰ ਸਿੰਘ ਜੀ ਆਪ ਬੱਚਿਆਂ ਨੂੰ ਬੜੇ ਪਿਆਰ ਦੇ ਨਾਲ ਸਵੇਰੇ ਜਗਾਉਣਾ, ਪੜ੍ਹਾਉਣਾ ਸਾਨੂੰ ਸਾਰਿਆਂ ਨੂੰ ਜੀ, ਅਤੇ ਕੋਈ ਕਿਸਮ ਦੀ ਕੋਈ ਐਸੀ ਗੱਲ ਸਾਡੇ ਉਸ ਵਕਤ ਨਹੀਂ ਸੀ ਜੀ।
ਹੂੰ। ਤੇ ਉਦੋਂ ਇਹ ਚੱਲਦਾ ਵਹੀਰ ਹੁੰਦਾ ਸੀ?
ਚੱਲਦਾ ਵੀ ਸੀ ਜੀ ਉਦੋਂ, ਮੈਂ ਤਾਂ ਥੋੜ੍ਹਾ ਸਮਾਂ ਵਿੱਚ ਵਿਚਰਿਆ ਜੀ ਉਦੋਂ, ਅਤੇ ਦਾਸ ਨੂੰ ਫਿਰ ਅੰਮ੍ਰਿਤਸਰ ਸਾਹਿਬ ਸੀ ਜਦੋਂ ਆ ਗਿਆ ਅਤੇ ਪ੍ਰਧਾਨ ਸਾਹਿਬ ਸਾਡੇ ਸਤਿਕਾਰਯੋਗ ਗੁਰਦੇਵ ਸਿੰਘ ਚੋਹੜਾ ਸਾਹਿਬ ਮਿਲ ਪਏ ਅਤੇ ਕਹਿੰਦੇ ਵੀ ਕਾਕਾ ਤੂੰ ਕਿੱਥੇ ਇਸ ਵਕਤ ਇੱਥੇ?
ਹੂੰ ਹੂੰ
ਮੈਂ ਕਿਹਾ ਜੀ ਮੈਂ ਅੰਮ੍ਰਿਤਸਰ ਸਾਹਿਬ ਇੱਥੇ ਆ ਗਿਆ ਜੀ।
ਹੂੰ
ਅਤੇ ਕਹਿੰਦੇ ਫਿਰ ਕੀ ਕਰਦਾ? ਮੈਂ ਕਿਹਾ ਜੀ ਮੈਂ ਉਦੋਂ ਭਰੇ ਸਮਿਆਂ 'ਚ ਹੁੰਦਾ ਸੀ ਜੀ ਵੀ ਕੋਈ ਛੁੱਟੀ ਜਾਂਦੇ ਸੀ Ragi ਸਿੰਘ ਅਤੇ ਉਹਦੀ ਥਾਂ ਦੇ ਉੱਤੇ ਡਿਊਟੀ ਕਰਨੀ ਪੈਂਦੀ ਸੀ ਜੀ, ਅਤੇ ਉਸ ਸਮੇਂ 'ਤੇ ਪੈਸੇ ਬਹੁਤ ਥੋੜ੍ਹੇ ਹੁੰਦੇ ਸੀਗੇ, ਇੰਨੀ ਮਾਇਆ ਵੀ ਨਹੀਂ ਸੀ ਹੁੰਦੀ ਉਸ ਸਮੇਂ ਦੇ ਵਿੱਚ।
ਹੂੰ ਹਾਂਜੀ ਹਾਂਜੀ ਹਾਂਜੀ।
ਅਤੇ ਆਰਜੀ ਮੇਰੇ ਆਰਡਰ ਸੀਗੇ ਉਸ ਵਕਤ, ਪਹਿਲਾਂ ਸੰਤ ਚਰਨ ਸਿੰਘ ਜੀ ਪ੍ਰਧਾਨ ਸੀ ਸੰਤ ਸ਼੍ਰੋਮਣੀ ਗੁਰੂ ਪ੍ਰਬੰਧਕ ਕਮੇਟੀ ਦੇ, ਉਹਨਾਂ ਮੇਰੇ ਆਰਡਰ ਕੀਤੇ ਵੀ ਕੋਈ ਛੁੱਟੀ ਜਾਵੇ ਤਾਂ ਇਹਨੂੰ ਬਤੌਰ ਡਿਊਟੀ ਕਰਨ ਦਾ ਇਜਾਜ਼ਤ ਦਿੱਤੀ ਜਾਂਦੀ ਹੈ ਜੀ।
ਸੇਵਾ ਲੈ ਲੈਣੀ।
ਅਤੇ ਉਸ ਸਮੇਂ ਦਾਸ ਨੇ ਫਿਰ ਬਹਿ ਕੇ ਡਿਊਟੀ ਕਰਨੀ ਜੀ।
ਹੂੰ
ਉਹਨਾਂ ਦੇ ਭਾਈ ਸਾਹਿਬ ਭਾਈ ਹਰੀ ਸਿੰਘ ਉਹਨਾਂ ਨਾਲ, ਜਿਹੜੇ ਉਸ ਭਾਈ ਬਲਦੇਵ ਪ੍ਰਸੀਵਾ ਬਲਦੇਵ ਸਿੰਘ ਜੀ ਹੋਣੀ ਸੀਗੇ, Ragi ਸੀ, ਪੁਰਾਤਨ ਕੀਰਤਨੀ ਸੀਗੇ ਜੀ, ਉਹਨਾਂ ਦੇ ਨਾਲ ਦਾਸ ਨੂੰ ਬਹਿਣ ਦਾ ਜੀ ਮੌਕਾ ਮਿਲਿਆ ਕਰਨ ਦਾ ਜੀ।
ਹੂੰ ਅੱਛਾ ਭਾਈ ਸਾਹਿਬ, ਜਿਹੜੇ ਵੀ ਸਾਡੇ ਸਤਿਕਾਰਯੋਗ Ragi ਸਾਹਿਬਾਨ ਕੀਰਤਨੀਏ ਜਿਨ੍ਹਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸੇਵਾ ਨਿਭਾਈ, ਅਕਸਰ ਹੀ ਮੈਂ ਉਹਨਾਂ ਨੂੰ ਇਹ ਸਵਾਲ ਪੁੱਛਦਾ ਹੁੰਦਾ, ਤੁਹਾਡੇ ਤੋਂ ਵੀ ਮੈਂ ਪੁੱਛਣ ਜਾ ਰਿਹਾ, ਕੋਈ ਅਜਿਹੀ ਕੋਈ ਤੁਹਾਡਾ ਤਜਰਬਾ ਜਾਂ ਕੋਈ ਅਜਿਹੀ ਗੱਲ ਸਾਂਝੀ ਕਰਨੀ ਚਾਹੁੰਦੇ ਹੋ ਕਿ ਜਦੋਂ ਤੁਸੀਂ ਦਰਬਾਰ ਸਾਹਿਬ ਦੇ ਅੰਦਰ ਬੈਠੇ ਹੋ, Kirtan ਕਰ ਰਹੇ ਹੋ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ, ਉਹ ਮਾਹੌਲ ਕਿਹੋ ਜਿਹਾ ਹੁੰਦਾ ਸੀ, ਉਹ ਆਨੰਦ ਕਿਹੋ ਜਿਹਾ ਹੁੰਦਾ ਸੀ?
ਉਹ ਤਾਂ ਆਨੰਦ ਵੀਰ ਜੀ ਬਹੁਤ, ਗੁਰੂ ਸਾਹਿਬ ਗੁਰੂ ਰਾਮਦਾਸ ਜੀ ਬੜੀ ਬਰਕਤਾਂ ਨੇ ਉਸ ਦਰ ਦੇ ਉੱਤੇ ਜੀ। ਉੱਥੋਂ ਦੀ ਵਾਈਬ੍ਰੇਸ਼ਨ ਐਸੀ ਹੈ ਵੀ ਬੰਦਾ, ਮੈਂ ਕਹਿੰਦਾ ਬਿਲਕੁਲ ਜਿਹਨੂੰ ਕੁਛ ਵੀ ਨਹੀਂ ਨਾ ਆਉਂਦਾ ਜੀ, ਅਤੇ ਉਹ ਵੀ ਉੱਥੇ ਬੈਠ ਜਾਵੇ ਉਸ ਥਾਂ ਦੇ ਉੱਤੇ।
ਕਿਆ ਬਾਤ ਹੈ।
ਬੜੇ ਵੱਡੇ ਭਾਗ ਨੇ ਸਾਡੇ, ਕੋਈ ਪਿਛਲੇ ਕਰਮ ਮਹਾਰਾਜ ਨੇ ਕਿਤੇ ਗੁਰੂ ਸਾਹਿਬ ਨੇ ਕੋਈ ਚੰਗੇ ਲਿਖੇ ਸੀਗੇ, ਜਿਹੜਾ ਸਾਨੂੰ ਇਸ ਥਾਂ 'ਤੇ ਬਹਿਣ ਦਾ ਮੌਕਾ ਮਿਲਿਆ ਜੀ।
ਹੂੰ
ਇਹ ਗੁਰੂ ਸਾਹਿਬ ਦੀ ਬੜੀ ਬਖਸ਼ਿਸ਼ ਹੋਈ ਹੈ।
ਜੀ। ਨਹੀਂ, ਮੇਰਾ ਸਾਡੇ ਪਿੰਡਾਂ ਦੇ ਵਿੱਚ ਨਾ ਇੱਕ ਭਾਵਨਾ ਹੁੰਦੀ ਸੀ, ਮੈਂ ਆਪਣੇ ਬਜ਼ੁਰਗਾਂ ਤੋਂ ਸੁਣਿਆ ਕਿ ਜਦੋਂ ਕਿਸੇ ਨੇ ਹਜ਼ੂਰ ਸਾਹਿਬ ਜਾਣਾ ਜਾਂ ਫਿਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਉਣਾ, ਕਿਉਂਕਿ ਆ ਜਿਹੜੇ ਸੰਚਾਰ ਦੇ ਨੇ ਸਾਧਨ ਨਹੀਂ ਸਨ ਹੁੰਦੇ, ਨਾ ਹੀ ਟਰਾਂਸਪੋਰਟ ਹੁੰਦੀ ਸੀ ਕੋਈ ਜਾਣ ਆਉਣ ਵਾਸਤੇ, ਹੈ ਨਾ, ਤੇ ਸਮਾਂ ਵੀ ਕਾਫੀ ਲੱਗਦਾ ਸੀ।
ਹਾਂਜੀ, ਬਿਲਕੁਲ ਨਹੀਂ ਹੁੰਦੇ, ਨਹੀਂ ਹੁੰਦੇ ਸੀ ਜੀ, ਬਿਲਕੁਲ ਜੀ, ਬਿਲਕੁਲ
ਜਿਹੜਾ ਸੱਜਣ ਦਰਸ਼ਨ ਕਰਕੇ ਆਉਂਦਾ ਸੀ ਤੇ ਪਿੰਡ ਵਾਲੇ ਉਹਦੇ ਦਰਸ਼ਨ ਕਰਕੇ ਆਪਣੇ ਆਪ ਨੂੰ ਵਡਭਾਗਾ ਮਹਿਸੂਸ ਕਰਦੇ ਸੀ, ਧੰਨ ਭਾਗ ਕਹਿੰਦੇ ਸਨ ਆਪਣੇ ਆਪ ਨੂੰ, ਉਹਦੇ ਚਰਨੀ ਬੱਚਿਆਂ ਦੇ ਲਿਆ ਕੇ ਹੱਥ ਲਵਾਉਣੇ ਕਿ ਕਿਆ ਬਾਤ ਹੈ।
ਬਿਲਕੁਲ ਵਡਭਾਗਾ ਸਮਝਦੇ ਸੀ ਜੀ, ਠੀਕ ਹੈ ਜੀ, ਬਿਲਕੁਲ ਬਿਲਕੁਲ ਜੀ। ਦੱਸ ਲਾਉਣਾ ਵੀ ਉੱਥੋਂ ਸਥਾਨ ਤੋਂ ਆਏ ਨੇ ਜੀ।
ਅੱਛਾ ਭਾਈ ਸਾਹਿਬ, ਜਦੋਂ ਤੁਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਬਾਹਰ ਜਾਂਦੇ ਹੋ, ਉਦੋਂ ਸੰਗਤਾਂ ਦੀ ਕੀ ਪ੍ਰਕਿਰਿਆ ਹੁੰਦੀ ਹੈ ਤੁਹਾਨੂੰ?
ਹਾਂਜੀ, ਬੜੀ ਪ੍ਰਕਿਰਿਆ ਵਧੀਆ ਹੁੰਦੀ ਹੈ ਜੀ। ਦਾਸ ਕਾਫੀ ਸਮਾਂ ਪਹਿਲਾਂ ਇੱਥੋਂ ਗਿਆਨੀ ਸਾਹਿਬ ਸਿੰਘ ਸੀਗੇ, ਹੈੱਡ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ, ਉਹਨਾਂ ਦੇ ਨਾਲ ਸਾਨੂੰ ਜਾਣ ਦਾ ਮੌਕਾ ਮਿਲਿਆ ਸੂਰਤ, ਹਾਂਜੀ, ਗੁਜਰਾਤ ਦੇ ਵਿੱਚ।
ਹਾਂ ਜੀ, ਹਾਂਜੀ,
ਵਿਸਾਖੀ ਦਾ ਸਮਾਗਮ ਸੀਗਾ ਅਤੇ ਗਿਆਨੀ ਸਾਡੇ ਨਾਲ ਗਏ ਸੀਗੇ। ਉਸ ਵਕਤ ਜੀ ਤਕਰੀਬਨ ਮੈਂ ਖਿਆਲ ਵੀ ਜਦੋਂ ਸਟੇਸ਼ਨ 'ਤੇ ਅਸੀਂ ਪਹੁੰਚੇ, ਸਾਡੀ ਟ੍ਰੇਨ ਪਹੁੰਚੀ ਹੈ, ਅਤੇ ਤਕਰੀਬਨ 200-250 ਦੇ ਕਰੀਬ ਸੰਗਤ ਸੀ ਉੱਥੇ। ਇਹ ਆਪਣਾ ਲੈਣ ਸਾਨੂੰ ਆਏ ਸੀਗੇ ਫੁੱਲਾਂ ਦੇ ਹਾਰ ਲੈ ਕੇ, ਹਾਂਜੀ, ਅਤੇ ਨਾਲ ਸਿਕਿਉਰਿਟੀ ਵੀ ਸੀ ਨਾਲ।
ਹੂੰ, ਕਿਆ ਬਾਤ ਹੈ, ਵਾਹਿਗੁਰੂ।
ਬੜੇ ਸਤਿਕਾਰ ਦੇ ਨਾਲ ਸਾਨੂੰ ਹਾਰ ਪਾ ਕੇ ਬਿਨਾਂ ਲੋਕੀ ਸੰਗਤਾਂ ਪੈਰੀਂ ਹੱਥ ਲਾਉਣ ਵੀ ਉਸ ਥਾਂ ਤੋਂ ਆਏ ਨੇ, ਪਰ ਅਸੀਂ ਕਹਿਣਾ ਵੀ ਨਹੀਂ, ਅਸੀਂ ਇਸ ਜੋਗੇ ਨਹੀਂ ਗੇ, ਉਸ ਥਾਂ 'ਤੇ ਤੁਸੀਂ ਦਰਸ਼ਨ ਕਰੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗੋ, ਜਿਸ ਤੋਂ ਸਾਰੀਆਂ ਦਾਤਾਂ ਸਾਨੂੰ ਸਾਰੀਆਂ ਮਿਲਣੀਆਂ ਜੀ।
ਹੂੰ ਹੂੰ।
ਅਤੇ ਬਹੁਤ ਸਤਿਗੁਰੂ ਦੀ ਕਿਰਪਾ ਦੇ ਨਾਲ ਬੜੇ ਮਾਣ ਸਤਿਕਾਰ ਦਾਸ ਨੂੰ ਪ੍ਰਾਪਤ ਹੋਇਆ ਜੀ।
ਸੋ ਸਾਧ ਸੰਗਤ ਜੀ, ਅਜਿਹੀ ਭਾਵਨਾ ਦਾ ਸਾਡੇ ਹਿਰਦੇ ਦੇ ਅੰਦਰ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਾਡੇ ਵਾਸਤੇ ਸ਼੍ਰੋਮਣੀ ਹੈ। ਅਜਿਹਾ ਹੋਰ ਕੋਈ ਦੁਨੀਆ ਤੇ ਮੁਕੱਦਸ ਅਸਥਾਨ ਨਹੀਂ ਜਿਸ ਦੀ ਇੰਨੀ ਅਹਿਮੀਅਤ Sikh ਹਿਰਦਿਆਂ ਦੇ ਅੰਦਰ ਹੋਵੇ। ਲੇਕਿਨ ਅੱਜ ਦੇ ਸਮੇਂ 'ਚ ਅਸੀਂ ਦੇਖਦੇ ਹਾਂ ਕਈ ਵਾਰ ਅਸੀਂ ਫੋਕੀ ਚੌਧਰ ਲੈਣ ਦੇ ਲਈ ਅਜਿਹੀਆਂ ਸੰਸਥਾਵਾਂ ਤੇ ਅਜਿਹੇ ਗੁਰੂ ਘਰਾਂ ਤੇ ਕਿੰਤੂ ਪਰੰਤੂ ਕਰਦੇ ਹਾਂ। ਕਈ ਵਾਰੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਅਜਿਹੀ ਅਸੀਂ ਟੀਕਾ ਟਿੱਪਣੀ ਕਰ ਦਿੰਦੇ ਹਾਂ। ਇਹ ਤੋਂ ਸਾਨੂੰ ਗੁਰੇਜ਼ ਕਰਨਾ ਚਾਹੀਦਾ, ਸਗੋਂ ਭਾਵਨਾ ਬਣਾਉਣੀ ਚਾਹੀਦੀ ਹੈ। ਜਿਵੇਂ ਭਾਈ ਸਾਹਿਬ ਜੀ ਨੇ ਦੱਸਿਆ ਕਿ ਬਾਹਰ ਦੀਆਂ ਸੰਗਤਾਂ ਦੇ ਅੰਦਰ ਕਿੰਨਾ ਚਾਅ ਤੇ ਉਮਾਹ ਹੁੰਦਾ ਹੈ ਕਿ ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਆਏ ਹੋਏ ਨੇ।
ਤੋਂ ਆਏ ਨੇ ਜੀ।
ਸੋ ਭਾਈ ਸਾਹਿਬ, ਵਿਖੜਾ ਸਮਾਂ ਜਦੋਂ ਕੌਮ ਤੇ ਆਇਆ 1984 ਦਾ, ਉਸ ਸਮੇਂ ਵੀ ਤੁਸੀਂ ਉੱਥੇ ਸੇਵਾ ਨਿਭਾ ਰਹੇ ਸੀ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਉਸ ਸਮੇਂ Ragi ਸਾਹਿਬਾਨਾਂ ਨੂੰ ਜਾਂ ਫਿਰ ਪ੍ਰਬੰਧਕੀ ਢਾਂਚੇ ਨੂੰ ਕਿਹੜੀਆਂ ਦੁਸ਼ਵਾਰੀਆਂ ਦਾ ਸਾਹਮਣਾ ਕਰਨਾ ਪਿਆ?
ਕਈ ਮੁਸ਼ਕਲਾਂ ਦਾ ਬਹੁਤ ਸਾਹਮਣਾ ਕਰਨਾ ਪਿਆ ਸਾਨੂੰ। ਦਾਸ ਉਸ ਡਿਊਟੀ ਸੀ ਇੱਕ ਜੂਨ ਨੂੰ ਜੀ 1984 ਨੂੰ।
ਹੂੰ
11 ਤੋਂ 12 ਦਾਸ ਨੇ ਡਿਊਟੀ ਕੀਤੀ ਅਤੇ ਡਿਊਟੀ ਕਰਕੇ ਦਾਸ ਘਰ ਪਹੁੰਚਿਆ ਹੀ ਹੈ ਜੀ, ਅਤੇ ਪਿੱਛੋਂ ਉੱਥੇ ਫਾਇਰਿੰਗ ਸ਼ੁਰੂ ਹੋ ਗਈ ਜੀ।
ਹੂੰ ਹੂੰ
ਦਾਸ ਜੀ ਉਦੋਂ ਦੇ ਹਾਲਾਤ ਬੜੇ ਖਰਾਬ ਸੀਗੇ ਅਤੇ ਤਕਰੀਬਨ ਸਾਨੂੰ ਸਾਡੇ ਕਰਫਿਊ ਪਾਸ ਵੀ ਬਣੇ ਹੁੰਦੇ ਸੀਗੇ।
ਹੂੰ
ਕਰਫਿਊ ਲੱਗ ਜਾਣਾ ਅਤੇ ਸਾਡੇ ਘਰਦਿਆਂ ਨੂੰ ਵੇਖਦੇ ਰਹਿਣਾ ਵੀ ਇਹ ਉੱਥੇ ਗਏ ਅਤੇ ਵਾਪਸ ਆ ਜਾਣ।
ਹੂੰ
ਇਸ ਤਰ੍ਹਾਂ ਦੇ ਹਾਲਾਤ ਬੜੇ ਮਾੜੇ ਸੀ ਜੀ ਉਦੋਂ।
ਜੀ।
ਅਤੇ ਕਈ ਵਾਰੀ ਰਸਤੇ 'ਚ ਸਾਡਾ ਆਰਮੀ ਦੇ ਨਾਲ ਮੇਲ ਹੋ ਜਾਣਾ ਵੀ ਤੁਸੀਂ ਕਿੱਥੇ ਰਾਤ ਨੂੰ ਤੁਰੇ ਫਿਰਦੇ, ਕਿੱਥੇ ਕਿੱਧਰੋਂ ਆ ਰਹੇ ਜੀ ਤੁਸੀਂ।
ਹੂੰ ਹੂੰ ਹੂੰ
ਸਾਡੇ ਕੋਲ ਕਰਫਿਊ ਪਾਸ ਹੋਣ ਦੇ ਬਾਵਜੂਦ ਵੀ ਸਾਨੂੰ ਉਹਨਾਂ ਨੇ ਵਾਰਨਿੰਗ ਦੇਣੀ ਵੀ ਇਸ ਟਾਈਮ ਅੱਗੇ ਤੋਂ ਨਹੀਂ ਤੁਸੀਂ ਨਿਕਲਣਾ।
ਹੂੰ
ਅਤੇ
ਹਾਲਾਂਕਿ ਤੁਸੀਂ ਇਸ ਗੱਲ ਦੇ ਵੱਲੋਂ ਵੀ ਕਹਿਣਾ ਕਿ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ Kirtan ਕਰਕੇ ਆ ਰਹੇ ਹਾਂ।
ਹਾਂ, ਡਿਊਟੀ ਕਰਕੇ ਆਏ ਜੀ। ਹਾਂਜੀ,
ਜੀ ਭਾਈ ਸਾਹਿਬ, ਇਸੇ ਤਰ੍ਹਾਂ ਗੱਲਬਾਤ ਅਸੀਂ ਜਾਰੀ ਰੱਖਾਂਗੇ। ਮੈਂ ਚਾਹਾਂਗਾ ਇੱਕ ਸ਼ਬਦ ਦੀ ਹੋਰ ਸਾਂਝ ਤੁਸੀਂ ਸਾਡੇ ਨਾਲ ਪਾਓ ਜੀ।
ਜ਼ਰੂਰ ਜੀ, ਜ਼ਰੂਰ ਜੀ। ਅੰਮ੍ਰਿਤਸਰ ਵਿੱਚ ਜੋਤ ਜਗਾਵੈ, ਅੰਮ੍ਰਿਤਸਰ ਵਿੱਚ ਜੋਤ ਜਗਾਵੈ, ਅੰਮ੍ਰਿਤਸਰ ਵਿੱਚ ਜੋਤ ਜਗਾਵੈ। ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ, ਰਾਮਦਾਸ ਸਤਿਗੁਰੂ ਕਹਾਵੈ। ਅੰਮ੍ਰਿਤਸਰ ਵਿੱਚ ਜੋਤ ਜਗਾਵੈ, ਅੰਮ੍ਰਿਤਸਰ ਵਿੱਚ ਜੋਤ ਜਗਾਵੈ, ਅੰਮ੍ਰਿਤਸਰ ਵਿੱਚ ਜੋਤ ਜਗਾਵੈ।
ਕਿਆ ਬਾਤ ਹੈ ਭਾਈ ਸਾਹਿਬ, ਬਹੁਤ ਆਨੰਦ ਆਇਆ ਤੁਸੀਂ ਸਾਨੂੰ ਇਹ ਸ਼ਬਦ ਸਰਵਣ ਕਰਾਇਆ।
ਵਾਹਿਗੁਰੂ ਪਾਤਸ਼ਾਹ ਜੀ।
ਸੱਚਮੁੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਜਦੋਂ ਸਾਡੇ ਕੰਨਾਂ ਦੇ ਵਿੱਚ ਪੈਂਦੀ ਹੈ, ਰੂਹ ਤੱਕ ਉਤਰਦੀ ਹੈ ਤੇ ਬਹੁਤ ਹੀ ਆਨੰਦਮਈ ਮਾਹੌਲ ਬਣਦਾ ਹੈ।
ਹਾਂਜੀ ਹਾਂਜੀ
ਭਾਈ ਸਾਹਿਬ, ਹੁਣ ਤੁਸੀਂ ਸੇਵਾ ਨਿਵਰਤ ਹੋ ਗਏ ਹੋ, ਭਾਵ ਰਿਟਾਇਰ ਹੋ ਗਏ ਹੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ।
ਹਾਂਜੀ ਜੀ ਜੀ ਹਾਂਜੀ ਹਾਂਜੀ।
ਹੁਣ ਕੀ ਦਿਨਚਰਿਆ ਚੱਲਦੀ ਹੈ, ਕੀ ਚੱਲਦਾ ਜੀਵਨ 'ਚ?
ਬਸ ਜੀ, ਸਤਿਗੁਰੂ ਬਖਸ਼ਿਸ਼ ਰਹਿਮਤ ਹੈ ਜੀ। ਹਾਜ਼ਰੀ ਮਾਰਦੀ ਕਦੇ ਕਦੇ ਹਰਿਮੰਦਰ ਸਾਹਿਬ ਸਾਨੂੰ ਹਾਜ਼ਰੀ ਭਰਨ ਦਾ ਮੌਕਾ ਮਿਲ ਜਾਂਦਾ ਜੀ। ਫਿਰ ਵੀ ਸਤਿਕਾਰਯੋਗ ਗਿਆਨੀ ਜਗਤਾਰ ਸਿੰਘ ਜਿਹੜੇ ਇਸ ਵੇਲੇ ਹੈੱਡ ਗ੍ਰੰਥੀ ਸਾਹਿਬ ਨੇ ਜੀ, ਕਈ ਵਾਰ ਜਾ ਕੇ ਬੇਨਤੀ ਕਰ ਦਈਦੀ ਵੀ ਅਸੀਂ ਹਾਜ਼ਰੀ ਭਰਨੀ ਹੈ, ਅਤੇ ਉਹ ਸਾਨੂੰ ਮੌਕਾ ਦਿੰਦੇ ਵੀ ਤੁਸੀਂ ਆ ਕੇ ਕਰਿਆ ਕਰੋ, ਤੁਹਾਨੂੰ ਕੋਈ ਨਾਂਹ ਨਹੀਂ Kirtan ਕਰਨ ਦੀ।
ਹੂੰ ਹੂੰ ਬਿਲਕੁਲ ਜੀ। ਹੂੰ
ਅਤੇ ਇਸ ਤਰ੍ਹਾਂ ਹਾਜ਼ਰੀ ਭਰੀ ਦੀ ਹੈ।
ਪਰਿਵਾਰ ਦੇ ਵਿੱਚ ਇਸ ਸਮੇਂ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਮੇਰੇ ਦੋ ਬੇਟੇ ਹੈ ਜੀ ਅਤੇ ਦਾਸ ਦੇ ਨਾਲ ਬੇਟਾ ਕਾਕਾ ਨਰਿੰਦਰ ਸਿੰਘ, ਉਹ ਵੀ ਹਰਿਮੰਦਰ ਸਾਹਿਬ ਤਬਲੇ ਦੀ ਸੇਵਾ ਨਿਭਾ ਰਿਹਾ ਜੀ, ਦਾਸ ਦੇ ਜਥੇ ਦੇ ਨਾਲ ਹੁੰਦਾ ਜੀ।
ਹਾਂਜੀ, ਕਿਆ ਬਾਤ ਹੈ।
ਅਤੇ ਛੋਟਾ ਬੇਟਾ ਉਹ ਪੜ੍ਹਾਈ ਕਰ ਰਿਹਾ ਸੀ ਜੀ।
ਹੂੰ।
ਹੁਣ ਚੰਡੀਗੜ੍ਹ ਜੋਬ ਉਹਨੂੰ ਮਿਲੀ ਜੀ ਥੋੜ੍ਹੀ, ਇਸ ਵੇਲੇ ਉਹ ਕਰ ਰਿਹਾ ਜੀ।
ਜੀ ਭਾਈ ਸਾਹਿਬ, ਕਈ ਵਾਰੀ ਅਸੀਂ ਦੇਖਦੇ ਹਾਂ ਕਿ ਸਾਡੇ ਘਰਾਂ ਦੇ ਵਿੱਚ ਅਜਿਹਾ ਮਾਹੌਲ ਹੁੰਦਾ ਹੈ, ਪੰਜਾਬੀ ਭਾਸ਼ਾ ਦੀ ਜੇਕਰ ਅਸੀਂ ਗੱਲ ਕਰੀਏ, ਹਾਲਾਂਕਿ ਮੈਂ ਹਟ ਕੇ ਥੋੜ੍ਹੀ ਜਿਹੀ ਗੱਲ ਕਰਨ ਜਾ ਰਿਹਾ ਕਿਉਂਕਿ ਤੁਸੀਂ ਉਹ ਸ਼ਖਸੀਅਤਾਂ ਜੇ ਜਿਨ੍ਹਾਂ ਵੱਲ ਕੌਮ ਦੇਖਦੀ ਆ ਜਾਂ ਜਿਨ੍ਹਾਂ ਦੀ ਕਹੀ ਹੋਈ ਗੱਲ ਦਾ ਕੌਮ ਦੇ ਉੱਪਰ ਬਹੁਤ ਪ੍ਰਭਾਵ ਪੈਂਦਾ, ਸਾਡੇ ਸਮਾਜ ਦੇ ਉੱਪਰ ਉਹਨਾਂ ਨੂੰ ਸੁਣਿਆ ਜਾਂਦਾ।
ਬਿਲਕੁਲ ਜੀ,
ਪੰਜਾਬੀ ਭਾਸ਼ਾ ਤੋਂ ਸਾਡੀ ਪੀੜ੍ਹੀ ਮੁੱਖ ਮੋੜਦੀ ਜਾ ਰਹੀ ਹੈ ਜਾਂ ਫਿਰ ਸਮਝਦੇ ਨੇ ਕਿ ਇਹ ਪੇਂਡੂਆਂ ਦੀ ਭਾਸ਼ਾ ਹੈ।
ਬਿਲਕੁਲ ਜੀ। ਹਾਂਜੀ ਹਾਂਜੀ।
ਇਹ ਬਦਲਾਅ ਦੇ ਬਾਰੇ ਕੀ ਤੁਸੀਂ ਸੰਦੇਸ਼ ਦੇਣਾ ਚਾਹੋਗੇ?
ਪੰਜਾਬੀ ਭਾਸ਼ਾ ਜਦੋਂ ਸਾਨੂੰ ਨਹੀਂ ਆਏਗੀ, ਸਾਡੇ ਬਜ਼ੁਰਗਾਂ ਨੇ ਕਿੰਨੀ ਘਾਲਣਾ ਘਾਲ ਕੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਰਹਿਮਤ ਕੀਤੀ, ਸਾਰੀ ਜਿੰਨੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੈ ਇਹ ਲਿਪੀ ਗੁਰਮੁਖੀ ਜਿਹੜੀ ਸਾਨੂੰ ਬਖਸ਼ਿਸ਼ ਕੀਤੀ ਜੀ।
ਹੂੰ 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 ਗੁਰਮੁਖੀ। ਹੂੰ
ਪਰ ਇਹ ਸਾਨੂੰ ਅਸੀਂ ਪੰਜਾਬ 'ਚ ਰਹਿੰਦੇ ਹੋਏ ਆਪਣੀ ਭਾਸ਼ਾ ਨੂੰ ਸਾਨੂੰ ਮੁੱਖ ਰੱਖਣਾ ਚਾਹੀਦਾ ਜੀ।
ਹੂੰ
ਸਕੂਲਾਂ ਵਿੱਚ ਵੀ ਮੈਂ ਬੇਨਤੀ ਕਰਾਂਗਾ ਸਾਰਿਆਂ ਨੂੰ ਵੀ ਜਿਹੜੀ ਸਾਡੀ ਮਾਤਰ ਭਾਸ਼ਾ ਜਿਹੜੀ ਹੈ ਇਹਨੂੰ ਮੁੱਖ ਰੱਖਿਆ ਜਾਵੇ।
ਹੂੰ
ਅਤੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਜਿੰਨੇ ਵੀ ਸਾਡੇ ਵੀਰ ਨੇ, ਭੈਣ ਭਰਾ ਨੇ, ਮੈਂ ਬੇਨਤੀ ਕਰਾਂਗਾ ਆਪਣੀ ਮਾਤਰ ਭਾਸ਼ਾ ਨੂੰ ਅਸੀਂ ਮੁੱਖ ਰੱਖੀਏ ਅਤੇ ਜਿਹੜੇ ਵੀ ਸਾਡੇ ਸਾਈਨ ਬੋਰਡ ਨੇ ਉਹ 'ਤੇ ਮੁੱਖ ਭਾਸ਼ਾ ਜਿਹੜੀ ਸਾਡੀ ਹੈ ਪੰਜਾਬੀ ਵਿੱਚ ਹੋਣੀ ਚਾਹੀਦੀ ਹੈ, ਤਾਂ ਕਿ ਸਾਨੂੰ ਮਾਣ ਹੋ ਸਕੇ ਪੰਜਾਬ ਦੇ ਉੱਪਰ ਅਸੀਂ ਰਹਿ ਰਹੇ ਹਾਂ।
ਹੂੰ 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 ਹੂੰ।
ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਬਖਸ਼ਿਸ਼ ਰਹਿਮਤ ਕੀਤੀ ਹੈ, ਸਾਨੂੰ ਪੰਜਾਬੀ ਲਿਪੀ ਬਖਸ਼ਿਸ਼ ਕੀਤੀ, ਗੁਰੂ ਗ੍ਰੰਥ ਸਾਹਿਬ ਦਾ ਸਰੂਪ ਸਾਨੂੰ ਬਖਸ਼ਿਸ਼ ਕੀਤਾ। ਅਤੇ ਬੱਚਿਆਂ ਨੂੰ ਬੇਨਤੀ ਕਰਾਂਗੇ ਵੀ ਆਪਣੀ ਜਿਹੜੀ ਮਾਤਰ ਭਾਸ਼ਾ ਸਾਡੀ ਜਿਹੜੀ ਹੈਗੀ ਹੈ ਉਸ ਨੂੰ ਜ਼ਰੂਰ ਪੜ੍ਹਨ, ਉਸ ਤੋਂ ਮੁਕਰ ਨਾ ਹੋਣ ਜੀ।
ਸਾਧ ਸੰਗਤ ਜੀ, ਇੱਕ ਹੁੰਦੀ ਹੈ ਜਾਣਕਾਰੀ ਤੇ ਇੱਕ ਹੁੰਦਾ ਤਜਰਬਾ। ਦੋਵਾਂ ਦੇ ਵਿੱਚ ਬਹੁਤ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਹੈ। ਜਾਣਕਾਰੀ ਪੜ੍ਹ ਕੇ ਵੀ ਮਿਲ ਸਕਦੀ ਹੈ, ਲੇਕਿਨ ਤਜਰਬਾ ਜਿਹੜਾ ਹੋਇਆ ਉਹ ਜੀਵਿਆ ਜਾਂਦਾ ਹੈ। ਇਸੇ ਕਰਕੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਉਹ ਤਜਰਬੇਕਾਰ ਬੰਦੇ, ਉਹ ਤਜਰਬੇਕਾਰ ਸ਼ਖਸੀਅਤਾਂ ਜਿਨ੍ਹਾਂ ਨੇ ਪੰਥ ਦੇ ਵਿੱਚ ਕੋਈ ਨਾ ਕੋਈ ਸੇਵਾ ਕੀਤੀ ਹੈ ਜਾਂ ਫਿਰ ਜਿਨ੍ਹਾਂ ਦਾ ਆਪਣਾ ਸੰਪੂਰਨ ਜੀਵਨ ਪੰਥ ਦੇ ਲੇਖੇ, ਕੌਮ ਦੇ ਲੇਖੇ, ਸਮਾਜ ਦੇ ਲੇਖੇ ਲੱਗਿਆ, ਉਹਨਾਂ ਨੂੰ ਤੁਹਾਡੇ ਰੂਬਰੂ ਲੈ ਕੇ ਆਈਏ। ਉਸੇ ਕੜੀ ਤਹਿਤ Bhai Kirpal Singh Ji ਆਪ ਜੀ ਦੇ ਰੂਬਰੂ ਹੋਏ ਨੇ। ਸਾਨੂੰ ਉਮੀਦ ਹੈ ਕਿ ਇਹਨਾਂ ਦੇ ਜੀਵਨ ਤੋਂ ਜੋ ਗੱਲਾਂ ਇਹਨਾਂ ਨੇ ਦੱਸੀਆਂ ਨੇ, ਉਹਨਾਂ ਤੋਂ ਤੁਸੀਂ ਭਰਪੂਰ ਲਾਹਾ ਉਠਾਓਗੇ। ਆਪਣੇ ਘਰਾਂ ਦੇ ਵਿੱਚ Gurbani ਸੰਗੀਤ, ਗੁਰਮਤਿ ਸੰਗੀਤ, ਗੁਰ ਇਤਿਹਾਸ ਇਹ ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਉਣਾ ਤੇ ਸਿਖਾਉਣਾ ਚਾਹੀਦਾ, ਜਿਵੇਂ ਕਿ ਭਾਈ ਸਾਹਿਬ ਜੀ ਹੋਰਾਂ ਨੇ ਕਿਹਾ। ਸੋ ਅੱਜ ਦੇ ਸਾਡੇ ਇਸ ਐਪੀਸੋਡ ਦੀ ਇੱਥੇ ਸਮਾਪਤੀ ਹੈ। ਇਸੇ ਤਰ੍ਹਾਂ ਦੀ ਇੱਕ ਹੋਰ ਨਿੱਘੀ ਤੇ ਪਿਆਰੀ ਜਿਹੀ ਸ਼ਖਸੀਅਤ ਨੂੰ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਉਦੋਂ ਤੱਕ ਦੇ ਲਈ ਸਾਨੂੰ ਦਿਓ ਜੀ ਇਜਾਜ਼ਤ। ਬਹੁਤ ਬਹੁਤ ਧੰਨਵਾਦ ਆ ਭਾਈ ਸਾਹਿਬ ਤੁਹਾਡਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।